ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ sangha family ਵੱਲੋਂ। ਅੱਜ ਸਵੇਰੇ ਸਵੇਰੇ ਉੱਠਿਆ ਜੇ ਤਾਂ ਅੱਖਾਂ ਦੀ ਸੋਜ ਸੂਝ ਵੀ ਨਹੀਂ ਲਿੱਤੀ, ਤਾਂ ਪਹਿਲਾਂ ਹੀ ਸਾਡੇ ਮੋਟਰ ਦੇ ਤਾਰਾਂ ਸੜ ਗਈਆਂ ਤੇ ਉਧਰ ਪਾਣੀ ਵੀ ਹੈ ਨਹੀਂ ਟੈਂਕੀ 'ਚ ਦਿਓਲ ਸਾਹਿਬ।
ਹਮ।
ਤੇ ਉਹਦਾ ਆਪਾਂ ਹਜੇ ਨਹਾ ਨੂੰ ਨਹਾਉਣਾ ਨੂਣਾ ਸੀਗਾ, ਅਲਾ ਛੁੱਟੀ ਕਰ ਲੈਂਦੇ ਹਾਂ, ਠੰਡ 'ਚ ਸਾਡਾ ਉੱਦਾਂ ਬਹੁਤ ਡਰ ਲੱਗਦਾ।
ਹਮ।
ਆਹ ਤੇ ਸਟਾਰਟਰ ਸਾਰਾ ਸੜ ਗਿਆ।
ਹੈਰੀ ਚਲਾ ਗਿਆ।
ਕਰਨ ਨੂੰ ਤਾਂ ਮੈਂ ਵੀ ਠੀਕ ਉੱਦਾਂ ਕਰ ਸਕਦਾ ਸੀ, ਪਰ ਇਹ ਨਹੀਂ ਪਤਾ ਮੈਨੂੰ ਕਿਹੜੀ ਮੈਂ ਤਾਰ ਫੜ ਲੈਣੀ ਆ ਨਾ, ਹੋਪ ਕੇ ਨਾਲ ਹੀ ਚੁੰਬੜਿਆ ਰਵਾਂ। ਤੇ ਬਾਹਰ ਹੈਰੀ ਵੀ ਚੱਲ ਗਿਆ ਦੁਕਾਨੇ, ਤੇ ਉਹ ਵੀ ਚੱਲ ਜਾਂਦਾ। ਦਸ ਵਜੇ ਦੁਕਾਨ ਖੋਲੀ ਦੀ ਆ ਜਦੋਂ।
ਓਦਾਂ ਉਹਦੀ ਅੱਜ ਸਕੂਲੇ ਜਾਣਾ ਸੀਗਾ, ਛੁੱਟੀ ਕਰਾਉਣੀ ਪਈ ਕਿਉਂਕਿ ਉਹਦੇ ਅੱਜ ਹਾਊਸ ਦਾ ਕੁਛ ਸੀਗੇ ਕੱਪੜੇ, ਉਹ ਅਸੀਂ ਲੈਣ ਗਏ ਤਾਂ ਸਾਨੂੰ ਮਿਲਿਆ ਨਹੀਂ ਉਹ ਟੀ ਸ਼ਰਟ।
ਹਾਂ, ਉੱਦਾਂ ਉਹਦਾ ਸਕੂਲ ਵੀ ਸੀਗਾ ਇੱਕ। ਉਹਨਾਂ ਨੇ ਸਕੂਲ ਦਿਆਂ ਨੇ ਅੱਜ ਕੀ ਲਾਤਾ ਉਹ ਵਰਦੀ ਵਾਲਾ,
ਹਾਊਸ ਵਾਲੀ ਵਰਦੀ ਪਾ ਕੇ ਆਉਣੀ, ਜਿਹੜੇ ਹਾਊਸ ਨਹੀਂ ਅੱਗੇ ਬਣਦੇ ਹੁੰਦੇ ਸੀ।
ਹਾਂ, ਵਾਈਟ ਪੈਂਟ ਤੇ ਕੁਛ ਇਦਾਂ ਹੀ ਵੀ ਰੱਖਣਾ ਉਹ ਸਾਰਾ ਕੁਛ। ਤੇ ਆਹ ਦਿਓਲ ਸਾਹਿਬ ਨੇ ਫਰਿੱਜ ਤੇ ਗੀਠੀ ਦੇਖੋ ਕਿੱਦਾਂ ਬਣਾਈ ਹੈ। ਹੈਂ ਮਾਣੋ ਬਈ, ਐਵੇਂ ਤੁਸੀਂ ਗੱਲਾਂ ਕਰਦੇ ਆ ਬਈ ਕੁੱਤੇ ਐ ਤੇਜ਼ ਤਾਂ ਜ਼ਰੂਰ ਹੁੰਦਾ, ਪਰ ਇਹ ਜਿੰਨਾ ਗੰਦ ਪਾਉਂਦੇ ਆ ਨਾ ਬਹੁਤ, ਕਈ ਵੇਲੇ ਤੇ ਤੇਜ਼ ਵੀ ਆਉਂਦਾ।
ਹਜੇ ਤਾਂ ਮਾਂ ਉਹਦੇ ਆ। ਹਮ। ਆਹ ਦੇ, ਉਹ ਦੇ, ਉਧਰ ਦੇ।
ਇਹ ਉੱਪਰਲਾ ਕੋਠਾ ਸਾਡਾ ਇਹਨੇ ਹੱਗ ਹੱਗ ਕੇ ਭਰਿਆ ਦਿਓਲ ਸਾਹਿਬ, ਹੱਗ ਹੱਗ ਕੇ।
ਆਏ ਮਾਣੋ, ਉਹ ਦੇ।
ਪਰ ਰੱਖੀ ਇਹਨੇ ਆ ਤੇ ਇਹੀ ਚੱਕਦੀ ਆ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਆਹੋ, ਇਹ ਖੜਾਉਂਦੀ ਤੇ ਇਹੀ ਚੱਕਦੀ ਹੈ।
ਹਾਂ, ਤੇ ਟਾਈਮ ਹੋ ਗਿਆ ਇਸ ਟਾਈਮ ਗੈਰੀ ਚੱਲ ਦਸ ਵਜੇ ਹੁਣੇ ਗਿਆ। ਹੂੰ
ਤੂੰ ਕਦੋਂ ਤੂੰ ਕਦੋਂ ਜਾਣਾ ਆ?
ਕਿੱਥੇ?
ਦੁਕਾਨੇ।
ਮੈਂ ਵੀ ਗਿਆਰਾਂ ਵਜੇ ਮੰਮੀ ਚੱਲ ਜਾਣਾ।
ਹਾਂ, ਨਹਾ ਕੇ ਜਾਵੇਂਗਾ?
ਨਹੀਂ ਦੇਖ ਲਾ ਜੇ ਇਦਾਂ ਹੀ ਗਿੱਲਾ ਕੱਪੜਾ ਫੇਰ ਲੈਨੇ ਆ ਕਿ ਨਹੀਂ ਪਾਪਾ?
ਨਹੀਂ, ਗਿੱਲਾ ਕੱਪੜਾ ਗਿੱਲਾ ਕੱਪੜਾ ਤਾਂ ਕੀ ਫੇਰਨਾ।
ਹਾਂ, ਇਹ ਮੈਂ ਵੀ ਉੱਠਾ ਨਹਾਉਣਾ ਤਾਂ ਮੈਂ ਵੀ ਉੱਠਾ।
ਹਾਂ ਹੈਂ, ਉਹ ਨਾ ਨਾ ਤੂੰ ਨਾ ਉੱਠੀ ਭਰਾਵਾ, ਬੈਠਾ ਰਹਿ।
ਯਾਰ ਅੱਛਾ, ਦੇ ਲਓ ਮਰਜ਼ੀ।
ਹਾਂ ਹੂੰ ਆ ਸਾਡੇ ਪਿੰਡ ਬਾਬਾ ਕਾਹਨ ਦਾਸ ਦੀ ਫੋਟੋ ਆ। ਜਿਹੜੇ ਵੀਰ ਸਾਡੇ ਪਿੰਡ ਦੇ ਆ ਲਾਗੇ ਛਾਗੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਇਹ ਆਪਾਂ ਨੂੰ ਉੱਥੇ। ਆ ਸਾਡਾ ਟੰਗਿਆ ਯੂਟਿਊਬ ਵਾਲਾ, ਇਹ ਵਿਚਾਰਾ ਉਦੋਂ ਦਾ ਹੀ ਇਦਾਂ ਹੀ ਟੰਗਿਆ। ਤੇ ਆਹ ਹੈਰੀ ਦੇ ਨਾਮ ਆ ਪਹਿਲੀਆਂ 'ਚ ਜਦੋਂ ਨਿੱਕਾ ਹੁੰਦਾ। ਹੁਣ ਤਾਂ ਤੁਹਾਨੂੰ ਪਤਾ ਇੱਥੇ ਗਾ ਕੇ ਨਿਆਣਾ ਪੜ੍ਹਨ ਨੂੰ ਥੋੜ੍ਹਾ ਜਿਹਾ ਘੱਟ ਜਾਂਦਾ ਆ। ਤੇ ਆਹ ਮੈਨੂੰ ਸੀਗਾ। ਤੇ ਆ ਪੁਰਾਣੇ ਫੱਟੇ ਇਦਾਂ ਲੱਗੇ ਹੁੰਦੇ ਕਈਆਂ ਦੇ ਘਰੇ ਲੱਗੇ ਹੁੰਦੇ ਆ ਨਾ, ਸਾਡੇ ਅਜੇ ਵੀ ਆ। ਜਦੋਂ ਪੇਪਰ ਲਵਾਇਆ ਸੀਗਾ ਤੇ ਬਾਪੂ ਸਾਡਾ ਕਹਿੰਦਾ ਕਹਿੰਦਾ ਵੀ ਇਹ ਫੱਟਾ ਨਹੀਂ ਤੜਾਉਣਾ, ਕਹਿੰਦਾ ਜਦੋਂ ਮੈਂ ਬਣਾਇਆ ਸੀ ਬੜੇ ਔਖੇ ਹੋ ਕੇ ਬਣਾਇਆ ਸੀਗਾ, ਕਿ ਨਹੀਂ?
ਮੰਮੀ ਮੈਂ ਤੋੜਨ ਪੰਮਾ, ਉਹ ਖੁੰਡਾ ਲੈ ਕੇ ਖੜਾ ਹੋ ਜਿਆ ਕਰੇ।
ਆਹੋ, ਏਦਾਂ ਹੀ ਹੋਇਆ।
ਆਹੋ, ਮੰਮੀ ਕਹੇ ਤੋੜ ਦਈਏ, ਉਹ ਖੁੰਡਾ ਲੈ ਕੀ ਕਹਿੰਦਾ ਸੀ?
ਉਹ ਖੁੰਡਾ ਲੈ ਕੇ ਖੜਾ ਹੋ ਜਿਆ ਕਰੇ। ਕਹਿੰਦਾ ਮੈਂ ਤੋੜ ਨਹੀਂ ਦੇਣਾ, ਆਵੋ ਇੱਧਰ।
ਹਾਂ, ਆਹੋ, ਤੋੜ ਨਹੀਂ ਦਿੰਦਾ ਸੀਗਾ। ਹੁਣ ਆਹ ਦੇਖੋ, ਆ ਸਾਰਾ ਹੀ ਆ ਜੋ ਇਹਨੇ ਹਨਾ, ਪਤਾ ਨਹੀਂ ਕਿੱਥੋਂ ਬਿੱਡਾਂ ਬੁੱਢਾਂ ਜੋ ਕੱਢ ਕੇ ਲਿਫਾਫੇ ਲਈ ਆਉਂਦੇ।
ਉਹ ਉਦਾਂ ਹੀ ਪਤਾ ਨੀ ਕਿੱਥੋਂ ਚੱਕ ਚੱਕ ਲਿਆਉਂਦੀ ਰਹਿੰਦੀ ਭਿੰਡੀ ਜਿਹੀ, ਇਹ ਭਿੰਡੀ ਜਿਹੀ, ਇਹ ਭਿੰਡੀ ਜਿਹੀ, ਹੈਨਾ।
ਜੇ ਕਿਸੇ ਨੇ ਵੀ ਇਹ ਲੈਣੀ ਹੋਵੇ ਸਾਡੇ ਨਾਲ।
ਹਾਏ ਨਹੀਂ ਨਹੀਂ, ਏਦਾਂ ਨਹੀਂ ਦੇਣੀ ਨਹੀਂ ਇਹ ਕਿਸੇ ਨੂੰ ਨਹੀਂ।
ਕਿਉਂ ਕਿਉਂ ਇਹ ਉਹ ਉੱਤੇ ਟੱਟੀਆਂ ਚੱਕ ਇਹਦੀਆਂ ਜਿਹੜੀਆਂ,
ਨਹੀਂ ਨਹੀਂ, ਤਾਂ ਮੈਂ ਚੱਕਦੀ ਆ। ਤੁਸੀਂ ਚੱਕਣੀਆਂ ਤੁਕੇ, ਤੁਸੀਂ ਚੱਕਣੀਆਂ ਹੈਨਾ।
ਉਹਨੂੰ ਬਾਹਰ ਗਜਾਓ ਤਾਂ ਉਹਨੂੰ
ਸਭ ਤੋਂ ਪਹਿਲਾਂ ਆਦਤ ਦੇ ਇਹਨੂੰ, ਆਦਤ ਕਿੰਨੀ ਚੰਗੀ, ਸਾਰਿਆਂ ਨੂੰ ਠਾਲ ਦਿੰਦੀ ਸਵੇਰ ਨੂੰ, ਸਾਰਿਆਂ ਨੂੰ ਠਾਲ ਦਿੰਦੀ।
ਹੈਂ। ਆਹੋ, ਇਹ ਤਾਂ ਗੱਲ ਹੈਗੀ, ਇਹਨੇ ਜਿਹੜਾ ਨਹੀਂ ਉੱਠਿਆ ਉਹਦੇ ਪੰਜੇ ਜਾ ਕੇ ਪੰਜੇ ਮਾਰਨ ਲੱਗ ਪੈਣੇ।
ਪੰਜੇ ਕਹਿੰਦੀ ਉੱਠੋ ਤੁਸੀਂ ਸੁੱਤੇ ਆ, ਤੁਸੀਂ ਸੁੱਤੇ ਆ, ਹੈ ਤੁਸੀਂ ਸੁੱਤੇ ਆ।
ਹਾਂ, ਤੇ ਆਜੋ ਤੁਹਾਨੂੰ ਬਾਹਰਲਾ ਵੀ ਸਿਸਟਮ ਦਿਖਾਉਂਦੇ ਆ। ਆ ਮੋਟਰਸਾਈਕਲ ਮੈਂ ਪਤਾ ਕਿੱਦਾਂ ਚਾੜਦਾ ਹੁੰਦਾ ਇੱਦਾਂ।
ਹਾਂ ਤੂੰ ਬੱਚੇ ਇੱਧਰ ਆ ਲੈ, ਆਇਆ, ਆ ਲੈ ਲਾ, ਆ ਲੈ ਬਿਸਕੁਟ ਲੈ ਲਾ,
ਦੇਖੋ ਸਾਡਾ ਘਰ ਕਿੰਨਾ ਉੱਪਰ ਆ, ਬਾਹਰ ਵਾਲਾ ਹਿਸਾਬ ਕਿਤਾਬ।
ਬਿਸਕੁਟ ਲੈ ਲਾ।
ਪੰਜ ਚਾਰ ਪੌਡੇ ਆ ਇੱਦਾਂ, ਇੱਥੋਂ ਲਿਆ ਕੇ ਉੱਪਰੋਂ ਆ ਵੀਹ ਆ,
ਉਹ ਪਾਣੀ ਨਾ ਤੇ ਦੇ ਕਿੱਦਾਂ ਹੋਣਾ ਕਿੱਟੀ ਸੁੰਦਰ ਕੋ ਲਾਇਆ ਆ ਤੇਰਾ।
ਇੱਥੋਂ ਲਿਆ ਕੇ ਤੇ ਇੱਦਾਂ ਚਾੜਨਾ, ਇੱਥੋਂ ਫੇਰ ਘੁੰਮਣਾ ਇੱਕਦਮ।
ਹੂੰ
ਇਹ ਆਮ ਬੰਦਾ ਨਹੀਂ ਚਾੜ ਸਕਦਾ। ਉਹ ਬਣਾਉਣੇ ਤੈਨੂੰ ਵੀ ਬਣਾਉਣੇ, ਕਿੱਦਾਂ ਮੂੰਹ ਅੱਡੀ ਖੜਾ। ਰੁਕ ਜਾ ਭਰਾਵਾ। ਹਾਂ,
ਹਾਏ ਤੋਰਨ ਲੱਗ ਪਈ ਹੈ, ਆ ਜਾ ਆ ਜਾ ਆ ਜਾ ਆ ਜਾ, ਤੋਰਨ ਲੱਗ ਪਈ ਆ।
ਹੂੰ ਤੋਰਨ ਲੱਗ ਪਈ।
ਇਹਨਾਂ ਜੀ ਜਿਹਾ ਲੱਗਾ ਰਹਿੰਦਾ ਭਿੰਡੀ ਜਿਹੀ ਨੂੰ, ਹਨਾ ਮਾਮੂ।
ਮੰਮੀ ਸਾਡੀ ਅੱਕੀ ਪਈ ਆ, ਕਿਉਂਕਿ ਅੱਗੇ ਬਹੁਤ ਅੱਠ ਦਸ ਪਹੂ ਰੱਖਦੀ ਸੀ। ਅੰਸ ਇਹ ਕਈ ਬੰਦੇ ਹੁੰਦੇ ਨਹੀਂ ਵੀ ਕਹਿਣਾ ਰੋਟੀ ਪਾਣੀ ਪੱਕਾ ਮਿਲਦਾ, ਸਾਰਾ ਟੀਵੀ ਟੂਵੀ ਲੱਗਾ, ਪਰ ਇਹ ਖੁਸ਼ ਨਹੀਂ ਗੀ। ਇਹ ਚਾਹੁੰਦੀ ਆ ਮੈਂ ਕੰਮ ਕਰਾਂ, ਕਿਉਂਕਿ ਸਾਰੀ ਉਮਰ ਪਸ਼ੂ ਹੀ ਰੱਖੇ ਆ।
ਹੂੰ। ਹੂੰ।
ਹੁਣ ਕਈ ਕਹਿੰਦੇ ਹੁੰਦੇ ਆ ਵੀ ਕੰਮ ਤੂੰ ਸੈਰ ਕਰ ਲਿਆ ਕਰ।
ਸੈਲ ਹੁੰਦੀ ਨਹੀਂ।
ਕਿਉਂ
ਗੋਡੇ ਬਹੁਤ ਦੁਖਦੇ ਆ।
ਗੋਡੇ ਤੂੰ ਤੁਰਦੀ ਤਾਂ ਹੈਗੀ ਆ ਵੇ, ਭਾਪੇ ਵਾਂਗੂ ਤਾਂ ਨਹੀਂ।
ਇਹ ਵੀ ਦੁਖਦੇ ਆ।
ਭਾਪੇ ਨੂੰ ਦਸ ਸਾਲ ਹੋ ਗਏ ਆ, ਕਦੀ ਦਿਲ ਨਹੀਂ ਛੱਡਿਆ। ਪਾਪਾ ਤੂੰ ਪਾਉਣੇ ਗੋਡੇ ਹੁਣ?
ਦੇਖ ਲਓ, ਹੁਣ ਕੀ ਪਾਉਣੇ, ਰਹਿਣ ਹੀ ਦਿੰਦੇ ਕਿ ਪਾਉਣੇ ਆ?
ਤੇਰੀ ਮਰਜ਼ੀ, ਦੇਖ ਲਾ।
ਨਹੀਂ, ਹੁਣ ਕੀ ਪਾਉਣੇ, ਰਹਿਣ ਦੇ, ਹੁਣ ਤਾਂ ਜਾਣ ਵਾਲਾ ਹੀ ਆ।
ਭਾਪੇ ਦੇ ਪਹਿਲਾਂ ਗੋਡੇ ਪਾਉਣ ਲੱਗੇ ਸੀ ਅਸੀਂ, ਤੇ ਜਿੰਨੀ ਇਹਦੀ ਭਾਪੇ ਦੀ ਹਾਈਟ ਸੀਗੀ ਸੱਤ ਸਾਢੇ ਸੱਤ, ਮੇਰੇ ਨਾਲ ਸਾਢੇ ਛੇ ਫੁੱਟ ਤਾਂ ਹੋਣੀ ਆ ਪਾਪਾ ਨਾ, ਸਵਾ ਕੁ ਛੇ, ਚਾਰ ਇੰਚੀ ਛੇ, ਐਡੇ ਗੋਡੇ ਹੀ ਨਹੀਂ ਉਦੋਂ ਬਣੇ ਸੀਗੇ।
ਆ ਚਾਰ ਇੰਚ ਸੀ।
ਹੁਣ ਮੰਮੀ ਦੇ ਗੋਡੇ ਪਾਉਣੇ ਆ, ਦੇਖਦੇ ਹਿਸਾਬ ਕਿਤਾਬ।
ਕਦੋਂ ਪਵਾਉਣੇ ਆ?
ਹੈਂ,
ਕਦੋਂ ਪਵਾਉਣੇ ਆ?
ਉਹ ਮੈਂ ਕਿਹਾ ਉੱਥੇ ਜਿੱਥੇ ਆਪਣੇ ਸੰਸਕਾਰ ਨਹੀਂ ਹੁੰਦੇ ਵੀ ਉੱਥੇ ਕਿਸੇ ਦੇ ਅੱਗੇ ਦਾ ਜਦੋਂ ਲੂਣਗੇ ਕਿਸੇ ਨੂੰ ਵੀ ਵਿੱਚ ਗੋਡੇ ਲੋਹੇ ਦੇ ਮਿਲ ਗਏ, ਉਹ ਚੱਕੇ।
ਆਹੋ। ਹੂੰ।
ਉਹ ਭਰਾਵਾ ਤੂੰ ਹਜੇ ਉਹ ਅਸਲੀ ਆ, ਉਹ ਸੈਕਿੰਡ ਹੈਂਡ ਮਿਲ ਜਾਣੇ ਆਪਾਂ ਨੂੰ ਸਸਤੇ।
ਉਹ ਨਹੀਂ ਮੈਂ ਪਵਾਉਣੇ ਅਸਲੀ ਗੋਡੇ। ਨਹੀਂ, ਮੈਂ ਅਸਲੀ ਗੋਡੇ ਪਵਾਉਣੇ ਆ।
ਹੈਂ?
ਅਸਲੀ ਗੋਡੇ ਪਵਾਉਣੇ ਆ।
ਚੱਲ ਜਦੋਂ ਤੂੰ ਤੁਰਨੋਂ ਹਟ ਗਈ ਤੇਰੇ ਪਵਾ ਦਾਂਗੇ। ਕੀ ਕਹਿਣਾ?
ਅਸੀਂ ਵੀ ਘੋੜੇ ਦੇ ਆ ਫਿਰ।
ਉਹ ਘੋੜੇ ਦੇ ਇਹਨੇ ਤੇ ਫਿਰ ਭੱਜੀ ਫਿਰਿਆ ਕਰਨਾ, ਇੰਨਾ ਕੰਮ ਵੀ ਨਹੀਂ ਆਪਾਂ ਕਰਨਾ।
ਕੋਈ ਨੀ, ਗੁਲਾਬ ਪਾ ਦਾਂਗੇ।
ਗੁਲਾਮ ਵਾਲਾ। ਕਈ ਵੇਲੇ ਥੋੜੇ ਵੀ ਗੋਡੇ ਦੁਖਣ ਲੱਗ ਪੈਂਦੇ, ਬੁੜੀਆਂ ਰੀਸੋ ਰੀਸੀ, ਉਹਨੇ ਪਵਾ ਲਿਆ, ਉਹਨੇ ਪਵਾ ਲਿਆ, ਅਸੀਂ ਵੀ ਗੋਡੇ ਪਵਾ ਲਈਏ ਹਨਾ। ਉਹ ਹੁਣ ਮੰਮੀ ਸਾਡੀ ਨੂੰ ਕਾਹਲੀ ਕਾਹਲੀ ਕਿਹੜੀ ਘੜੀ ਗੋਡੇ ਪਵਾ ਲਈਏ।
ਉਹ ਵੀ ਫੇਰ ਕਿਸੇ ਦੇ ਸਿਰ ਪੈਂਦੇ ਆ।
ਚਲੋ ਦੇਖਦੇ ਆ ਹੁਣ ਬਿਜਲੀ ਵਾਲੇ ਵੀ ਆਉਣ ਵਾਲੇ ਆ ਤੇ ਕਦੋਂ ਆਉਂਦੇ, ਵੀ ਕਰਦੇ ਗੱਲਬਾਤ।
ਦੁਕਾਨੋਂ ਹੁਣ ਮੈਂ ਆ ਗਈ ਹਾਂ। ਪਹਿਲਾਂ ਸਵੇਰੇ ਇਹ ਆਪਣੀ ਦੁਕਾਨੇ ਚਲੇ ਗਏ ਸੀ, ਮੈਂ ਆਪਣੀ ਦੁਕਾਨੇ ਚਲ ਗਈ ਸੀ ਤੇ ਹੈਰੀ ਵੀ ਦੁਕਾਨੇ ਗਿਆ ਹੋਇਆ ਸੀ ਤੇ ਹੁਣ ਅਸੀਂ ਆ ਗਏ। ਹੁਣ ਮੈਂ ਹੀ ਆਈ ਹਾਂ, ਹਾਲੇ ਸਾਢੇ ਛੇ ਹੋਏ ਆ ਤੇ ਹੁਣ ਮੈਂ ਬਣਾਉਣੀ ਆ ਦਾਲ ਸਬਜ਼ੀ, ਦੇਖਦੇ ਹਾਂ ਕੀ ਬਣਾਈਏ। ਹੈਰੀ ਦੁੱਧ ਲੈ ਆਇਆ ਆਪਣੇ ਨਾਨਕਿਆਂ ਤੋਂ, ਹੁਣ ਚੱਲਾ ਇਹ ਗਰਾਊਂਡ ਨੂੰ। ਹੈਰੀ ਨੇ ਪਾ ਲਿਆ ਸ਼ੂ, ਹੈਰੀ ਚੱਲਾ ਹੁਣ ਗਰਾਊਂਡੇ ਲੈ ਬਈ।
ਚੱਲੀਏ ਹੁਣ ਗਰਾਊਂਡੇ।
ਹੈਰੀ ਕਿੱਥੇ ਚੱਲਾ ਤੂੰ?
ਗਰਾਊਂਡੇ।
ਦੇਖਦੇ ਕਿੰਨਾ ਕੁ ਤੂੰ ਮਿਹਨਤ ਕਰਕੇ। ਰੋਜ਼ ਰੋਜ਼ ਕੀ ਬਣਾਵੇ ਬੰਦਾ, ਕੀ ਬਣਾਵੇ, ਸਮਝ ਨਹੀਂ ਆਉਂਦੀ। ਹੁਣ ਮੈਂ ਡਿਸੀਜਨ ਲਿਆ ਆ ਵੀ ਹੁਣ ਗਰਿਆਟੀ ਪਈ ਆ ਤਾਂ ਹੁਣ ਮੈਂ ਲੱਗੀ ਕੜੀ ਬਣਾਉਣ, ਦਹੀਂ ਪਿਆ ਆ, ਅੱਜ ਬਣਾਵਾਂਗੇ ਕੜੀ ਪਕੌੜਿਆਂ ਵਾਲੀ। ਲਓ ਜੀ, ਕੜੀ ਨੂੰ ਤੜਕਾ ਆਪਾਂ ਲਾਉਣ ਲੱਗੇ ਆ। ਆਹ ਘੋਲ ਲਿਆ ਇਹਦਾ ਸਮਾਨ ਤੇ ਆਹ ਹੈਗੇ ਟਮਾਟਰਾਂ ਦੀ ਪਿਊਰੀ ਤੇ ਹੁਣ ਦੇਖਦੇ ਕੜੀ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਦੀ ਬਣਦੀ ਆ।
ਚੱਲ ਪਟਾਕਾ ਮਰਾ ਕੇ ਦੇ ਦੇ। ਆਲੂਆਂ ਨੂੰ ਇਕੱਠੀਆਂ ਕਰ ਦੋ।
ਉਦਾਂ ਨਵੇਂ ਲਾਉਣਾ ਚਾਹੀਦਾ ਹੁਣ। ਥੱਲੇ ਯਾਰ।
ਨਵਾਂ ਹੀ ਲਾ ਦਈਏ ਫਿਰ।
ਆਹੋ, ਇਹ ਬਾਅਦ 'ਚ ਦੇਖਦੇ ਆ, ਪਹਿਲਾਂ ਮੋਟਰ ਚਲਾ ਕੇ ਦੇਖਦੇ ਆ।
ਆਹੋ, ਮਾੜਾ ਮੋਟਾ ਉਹ ਪਾਣੀ ਤਾਂ ਭਰੀਏ ਵੀ ਡਾਇਰੈਕਟ ਚੱਲਦੀ ਹੈ ਨਾ।
ਪੰਜਾਹ ਦਾ ਮੈਂ ਸੀ।
ਹੂੰ।
ਕੋਈ ਨਹੀਂ, ਮਾੜੀ ਮੋਟਰ ਕਿੰਨੇ ਦੀ ਹੈ ਇਹ? ਡੇਢ ਦੀ ਜਾਂ ਦੋ ਦੀ?
ਡੇ ਡੇਢ ਦੀ।
ਡੇਢ ਦੀ ਮੋਟਰ ਡੇਢ ਦੀ ਹੈ ਬਾਈ, ਦੋ ਦੀ?
ਡੇਢ ਦੀ।
ਕਿੰਨਾ ਸਰ ਪੰਜਾਹ ਦਾ ਦੇ ਦੋ ਮੇਰੇ ਕੋਲ ਵਿੱਚ।
ਕੋਈ ਨਹੀਂ।
ਤਾਰਾਂ ਤਾਰਾਂ ਦਾ ਪਤਾ ਨਹੀਂ ਹੋਣਾ।
ਹੁਣ ਦੁਬਾਰਾ ਅੱਜ ਤੀਜੇ ਤੀਜੇ ਮਿਸਤਰੀ ਲਿਆਂਦੇ ਅਸੀਂ, ਆਉਣ ਲੱਗੇ ਆ। ਹੁਣ ਦੇਖੋ ਕੀ ਕਾਰਨਾਮਾ ਹੁੰਦਾ।
ਮੈਂ ਵੀ ਇੱਕ ਵਲੌਗ ਵੇਖਿਆ ਮੈਂ ਕਰ
ਪਹਿਲਾਂ ਸੀਨੀਅਰ, ਫਿਰ ਜੂਨੀਅਰ, ਹੁਣ ਹਾਈ ਫਾਈ ਆਏ ਆ ਵੱਡੀਆਂ ਮੋਟਰਾਂ ਵਾਲੇ ਕਿ ਨਹੀਂ?
ਹੂੰ।
ਥੋੜਾ ਜਿਹਾ ਪਹਿਲਾਂ ਝਟਕਾ ਵਿੱਚ ਆ ਜਾਂਦਾ, ਫੇਰ ਥੋੜਾ ਜਿਹਾ ਵਧੀਆ ਬਣ ਜਾਂਦਾ ਹੈਂ।
ਉਹ ਬਣਿਆ ਨਹੀਂ।
ਉਹ ਬਣਿਆ ਨਹੀਂ ਵਾਕਈ।
ਉਹ ਨਹੀਂ ਭਾਈ, ਸਾਡੀ ਛੇ ਹੋਈ ਨਹੀਂ, ਪਹਿਲਾਂ ਹੀ ਵਲੌਗ ਬਣਿਆ ਸਾਡਾ।
ਨਹੀਂ ਨਹੀਂ, ਇਹ ਉਹ ਕਹਿਣਾ ਚੈੱਕ ਹੀ ਅਸੀਂ ਏਦਾਂ ਕਰਦੇ ਬਾਊ।
ਲਿਆ ਫੜਾ। ਕਰੰਟ ਕਰੰਟ ਚੈੱਕ ਕਰਦੇ ਹੈਗਾ ਬੰਦੇ।
ਆਹੋ।
ਪੂਰਾ ਕਰੰਟ।
ਤੈਨੂੰ ਆਉਣ ਦੇ ਸੇ ਮਾਮਾ, ਹੁਣ ਆਵਾਜ਼ ਆਈ ਤੈਨੂੰ।
ਕੈਮਰਾ ਦੇਖ ਲਾ, ਇਹ ਪਿਆ ਬੜੀ ਉਹਨੂੰ।
ਇਹ ਹੁਣ ਆਪਾਂ ਜੇ ਮੋਟਰ ਸਹੀ ਹੋਈ ਫੇਰ ਡਾਇਰੈਕਟ ਚੱਲ ਪੈਣੀ ਹੈ ਨਾ, ਫੇਰ ਤਾਂ ਇਹ ਚ
ਟੇਪ ਲਾਈ।
ਹਾਂਜੀ,
ਨੁਕਸ ਹੋਊਗਾ ਹਨਾ।
ਲੱਗ ਜਾਣਾ ਪਤਾ ਭਾਈ ਤੈਨੂੰ।
ਹਰਾਂ ਦਾ
ਕੀ ਨਿਕਲੇ ਚ ਵੱਡਾ ਰੋਲ ਹੋਣਾ ਵਿੱਚ।
ਯਾਰ ਤੂੰ ਨਹੀਂ ਬਹੁਤ ਹੋਇਆ ਝੋਲਾ ਵੀ।
ਹਰਾਂ ਦਾ ਦਾ ਜੀ।
ਹੂੰ ਹਾਂ।
ਮੂਹਰ ਦੀ ਜਿੱਪ ਚ ਦੇਖ ਤਾਂ।
ਉਹਦਾ ਕਿੰਨੇ ਨੰਬਰ ਦੀਆਂ ਲੱਗੀਆਂ ਐਨਕਾਂ? ਹੂੰ।
ਇਹ ਨਾ ਹੋਈ ਭਾਈ।
ਯਾਰ ਇੱਕ ਮੈਂ ਦੇ ਵੀਡੀਓ ਦੇਖਦਾ ਨਾ, ਉਹਦੇ ਵਿੱਚ ਦੱਸਦੇ ਵੀ ਉਸ ਐਨਕਾਂ ਲਹਾ ਦਿੰਦਾ ਬੰਦਾ ਜਿੰਨਾ ਮਰਜ਼ੀ ਨੰਬਰ ਹੋਵੇ।
ਅੱਛਾ,
ਬੜੇ ਬੰਦਿਆਂ ਦੀਆਂ ਉਹਨੇ ਐਨਕਾਂ ਉੱਤੇ ਲਹਾਈਆਂ, ਥੋੜਾ ਚਿਰ ਹੀ ਦਵਾਈ ਦਿੰਦਾ ਉਹਦਾ। ਦੇਖਾਂਗੇ ਸਿਸਟਮ, ਉਹ ਵੀ ਤੈਨੂੰ ਦੱਸੂ। ਸਹੀ ਗੱਲ ਹੈ, ਹਾਸੇ ਨਾਲ ਹਾਸਾ ਨਹੀਂ, ਸ਼ੇਅਰ ਕਰੂੰਗਾ ਮੈਂ।
ਉਹ ਚੱਕ ਮੀਟਰ।
ਦਿਖਾ ਦਿਓ, ਵਧੀਆ ਹੀ ਆ ਉਦਾਂ।
ਆਹੋ, ਇਹ ਹਜੇ ਕਿਹੜੀ ਉਮਰ ਹੋਈ ਆ, ਪਹਿਲਾਂ ਹੀ ਲੱਗ ਗਈਆਂ ਦੇ ਲਾ।
ਇੱਥੇ ਫੜ।
ਹੂੰ।
ਫੜ ਇੱਥੇ।
ਮੀਟਰ ਨਹੀਂ ਆਉਣਾ ਜਾਣਾ ਗਿਆ।
ਆਹ ਹੁਣ ਇਹਨੂੰ ਲਾ ਜੀਬ।
ਅੰਪੇਅਰ ਮੀਟਰ ਕੱਢ, ਉਹ ਲਾਈ ਅੰਪੇਅਰ ਲਾਈ। ਆਪਾਂ ਇਹ ਕੰਡੈਂਸਰ ਫੜੀ ਥੱਲੇ। ਅੰਪੇਅਰ ਮੀਟਰ ਚੱਕ ਲਾ ਕੇ ਕਰ ਸਾਰਾ।
ਆਏ ਦੇਖਦੇ ਚੱਲ ਗਈ ਮੋਟਰ ਤੇ ਨਹੀਂ।
ਲਾ ਕੇ ਕਰੀ। ਹਾਂ।
ਮੈਂ ਐਂਪੀਅਰ ਮੀਟਰ ਕਿੱਧਰ ਲਾਉਂਗਾ ਮਾੜਾ ਜਿਹਾ ਜਗ੍ਹਾ ਤੇ।
ਇੱਧਰ ਦੇ।
ਚੱਲ
ਉਹ ਹੁੰਦੀ ਨੀ ਤਾਰ ਟੇਢੀ ਸਿੱਧੀ ਆ ਬਾਈ।
ਤਾਰ ਲਾ ਕੇ ਕਰ ਲੈ ਇਹਦਾ।
ਹਾਂਜੀ।
ਉਸਤਾਦ, ਇਦਾਂ ਕਰ ਇੱਥੇ ਜੀ।
ਹਾਂ, ਤਾਰ ਲੱਗ ਗਈ ਹੋ ਗਈ, ਹੁਣ ਸਹੀ ਹੈ।
ਹਾਂ।
ਲੋ ਜੁੜਦੀ ਤਾਰ ਕੋਈ।
ਨਾ, ਉਧਰ ਆ ਬਈ।
ਤਾਰ ਇੱਧਰ ਜੁੜਦੀ ਕੋਈ।
ਇਹਦੇ ਵਿੱਚੋਂ ਤਾਰ ਜੁੜਦੀ ਕੋਈ।
ਇਹ ਇਹਦੇ ਵਿੱਚ ਆ ਤਾਰਾਂ ਵਾ।
ਹੂੰ
ਇਹਦੇ ਵਿੱਚੋਂ ਤਾਰ ਜੁੜਦੀ ਹੈ ਕੋਈ।
ਹੂੰ।
ਛੱਡ ਭਾਜੀ ਇਹਨੂੰ।
ਛੱਡ ਦੇ, ਛੱਡ ਦੇ।
ਛੱਡ ਦੇ, ਛੱਡ ਦੇ।
ਇਹਨੂੰ ਟੇਪ ਟੂਪ ਕਰ ਲਿਓ ਅੱਧੀ।
ਉਹ ਜਦੋਂ ਸਪਾਰਕ ਪਿਆ ਨਾ, ਉਦੋਂ ਕੁਝ ਹੋਇਆ, ਪਾਰ ਮਾਣੀ
ਹੂੰ। ਲਾਗੇ ਕਰ।
ਲਾਗੇ ਕਰਨ ਤੋਂ ਡਰ ਲੱਗਣ ਦਿਆ ਹੁਣ। ਇੱਦਾਂ ਕਰਦੀ ਇਹ। ਮੋਟਰ ਲੱਗਦਾ ਪਿਆ ਹੁਣ।
ਲਾਈ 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 ਲਾਈ। ਮਾਰ ਲੈਣੇ।
ਮੋਟਰ ਕੱਢਦੇ ਬਾਲਣੇ ਬਣਾਈ ਸੀਗੀ।
ਮੰਨ ਲੈ।
ਹੂੰ।
ਹੂੰ, ਕਾਹਦੀ?
ਭਾਈ, ਮੋਟਰ ਕੱਢਦੇ ਬਲਾ ਬਲੌਗ ਨਹੀਂ ਹੁੰਦਾ।
ਹਾਂ।
ਚਲਿਆ ਹੋ ਰਿਹਾ ਜੀ ਬੱਲੇ ਤੁਹਾਡੇ ਕਾਰੀਗਰ ਦਾ ਹੋਏ।
ਜਿੱਦਾਂ ਦਾ ਕੰਮ
ਤਾਰੀ ਤਾਂ ਨਹੀਂ ਲੋਹੇ ਦੀ।
ਨਹੀਂ ਨਹੀਂ, ਆ ਗਿਆ।
ਨਹੀਂ, ਥੱਲੇ ਆ ਗਿਆ ਪਲਾਸ ਕਰ। ਉਹ ਉੱਪਰ ਤਾਰਾਂ ਦੇਖਿਓ।
ਉੱਪਰ ਸਹੀ ਹੈ ਭਾਜੀ ਹਲੇ।
ਉਹ ਯਾਰ ਢੱਕਣ ਚੱਕੀ ਮੜ ਜਾ ਪੰਮਿਆ,
ਨਹੀਂ ਨਹੀਂ।
ਕੀ?
ਢੱਕਣ ਤੇ ਚੱਕ।
ਨਲੋ ਬਾਬੇ ਦਾ ਸ਼ੁਕਰ।
ਇਹ ਖੁੱਲਣਾ ਵਾ ਨਿਕਾ। ਉਹ ਬੱਲੇ ਉਹ ਤਾਂ ਤੁਹਾਡੇ ਮੈਂ ਕਹਿੰਦਾ
ਇਹ ਕੁਛ ਵੀ ਨਹੀਂ ਹੋਣਾ। ਉਹ ਸਾਡੇ ਵਾਲੇ ਵਾਲੇ ਕਾਹਦੀ ਹੈ?
ਫੇਰ ਉਹ ਤੁਸੀਂ ਉਹਦੇ ਉਦੋਂ ਨਹੀਂ ਦਸ ਮਿੰਟ ਲਾ ਕੇ ਤਾਂ ਉਹ ਫਲਾਂਚੀ ਲਵਾਈ।
ਉਹ ਇਦਾਂ ਕਰ, ਮੇਰੀ ਸੁਣ ਗੱਲ। ਉਹ ਮੇ ਮੇ ਦਸ ਮਿੰਟ ਉਹ ਉਹ ਮੇਰੀ ਗੱਲ ਸੁਣ, ਜੋ ਤੈਨੂੰ ਰਸ਼ ਹੁੰਦਾ ਮੋਟਰਾਂ ਦਾ ਜਾਨਾ ਨਹੀਂ ਵੱਜਾ।
ਇਹਨੂੰ ਜ਼ਿਆਦਾ ਟਾਈਮ ਲੱਗਣਾ ਸੀ ਕਿ ਉਹਨੂੰ ਜ਼ਿਆਦਾ ਟਾਈਮ ਲੱਗਣਾ ਸੀ?
ਅੱਛਾ, ਫਲਾਂਚੀ ਨਹੀਂ ਪਈ।
ਔਰ ਇਦਾਂ ਕਰ, ਮੇਰੀ ਸੁਣ ਮੇਰੀ ਸੁਣ ਗੱਲ, ਇਹਨੂੰ ਇੱਦਾਂ ਲੰਮਾ ਲੰਮਾ ਖਿਚਾ ਦੇ, ਉਹ ਨਹੀਂ ਹੁੰਦਾ।
ਆਹੋ, ਇਦਾਂ ਕਰਦੇ ਲੰਮਾ ਲੰਮਾ ਕਰ।
ਉਹ ਤਾਰਾਂ ਤੋਂ ਕਿਹਦਾ ਪਿੰਡ ਕਰੂਗੇ ਇਹਨੂੰ?
ਇੱਧਰ ਨੂੰ ਕਰ ਨਾ ਇਹਨੂੰ, ਕਿਸੇ ਪਾਸੇ ਨੂੰ ਕਰ।
ਉਧਰ ਵੀ ਤਾਰ ਆ।
ਐਵੇਂ ਹੀ ਆਣਾ ਇਹ।
ਇਹਦੇ ਜੇ ਭੰਨ ਪੈ ਗਿਆ ਪੈਰ ਦਾ ਪਟਾਕਾ ਪੈ ਜਾਣਾ।
ਐਨ ਬਈ ਨਹੀਂ ਜਾਣਾ ਯਾਰ।
ਆਹੋ, ਪੈਪ ਨੇ ਨਾ ਜਾਣਾ, ਸਿੱਧਾ ਚਾਹੀਦਾ। ਉੱਪਰ ਉੱਪਰ ਚੱਲ ਜੀਏ ਭਾਜੀ।
ਉਹ ਨਹੀਂ ਯਾਰ, ਪਾ ਲੰਮਾ ਇਹਨੂੰ ਮਾੜਾ ਜਿਹਾ ਕੱਢ, ਕੁਛ ਨਹੀਂ ਹੁੰਦਾ।
ਐ ਨੂੰ ਜੇ ਮੈਂ ਕਿਹਾ ਨਹੀਂ ਪੈਂਦਾ ਤਾਂ ਉੱਤੇ ਚੜ ਕੇ ਫੜ ਕੇ ਤਾਂ ਖਿੱਚ ਲੈਂਦੇ ਤਾਂ ਨੂੰ।
ਨਹੀਂ ਪੈਣਾ।
ਪੰਗਾ ਲੈ ਲਿਆ ਆਪਾਂ, ਗਲਤੀ ਲੈ ਲਿਆ ਉਹ ਤਾਂ ਇਸ ਵੇਲੇ।
ਲਓ ਜੀ, ਕੜ੍ਹੀ ਵੀ ਬਣ ਗਈ ਆ, ਵਿੱਚ ਪਕੌੜੇ ਪਾਏ ਆ, ਆਹ ਬਣ ਗਏ ਚਾਵਲ ਤੇ ਅਸੀਂ ਗਏ ਆ ਖਾਣ। ਮੰਮੀ ਹੁਣਾਂ ਨੂੰ ਮੈਂ ਦੇ ਦਿੱਤੀ ਆ, ਦੁੱਧ ਰੱਖਿਆ ਲਾਗੇ ਆ, ਦਹੀਂ ਨੂੰ ਚਾਰ ਲਾਉਣਾ ਆ। ਤੇ ਬਾਕੀ ਤੁਸੀਂ ਦੇਖ ਹੀ ਚੁੱਕੇ ਆ ਮੋਟਰ ਦਾ ਸਾਡਾ ਕਿੱਦਾਂ ਦਾ ਕੰਮ ਸਿਸਟਮ ਹੋਣ ਡਿਆ ਆ। ਬਾਕੀ ਦੱਸਦੇ ਤੁਹਾਨੂੰ ਕੀ ਹੁੰਦਾ। ਹਾਂਜੀ, ਪ੍ਰਸ਼ਾਦਾ ਛਕ ਲਿਆ।
ਹੂੰ।
ਹਾਂ,
ਹੋਰ।
ਤੇ ਕੀ ਹੁਣ ਮੋਟਰ ਦਾ ਤਾਂ ਜੱਬ ਹੀ ਪੈ ਗਿਆ ਬੜਾ, ਅੱਜ ਦਿਨ ਬਾਲਾ ਹੀ ਮਾੜਾ ਨਿਕਲਿਆ ਕਿ ਨਹੀਂ? ਹਾਂ
ਅੱਜ ਹੀ ਹੈ ਨਾ, ਮੈਂ ਆਪਣੇ ਫਰੈਂਡ ਕਿਸੇ ਤੋਂ ਪੰਦਰਾਂ ਹਜ਼ਾਰ ਰੁਪਈਆ ਮੰਗਾਇਆ ਸੀ। ਮੈਂ ਕਿਹਾ ਹੱਥ ਤੰਗ ਵਾ, ਵੀ ਚੱਲ ਘਰੇ ਖਰਚਾ ਵਰਚਾ ਹੋਈ ਜਾਂਦਾ, ਦੁਕਾਨ ਦਾ ਤਾਂ ਚੱਲੀ ਜਾਂਦਾ।
ਹੂੰ ਹੂੰ
ਤੇ ਅੱਜ ਹੀ ਆਪਣੀ ਮੋਟਰ ਸੜ ਗਈ। ਹੁਣ ਪੰਦਰਾਂ ਵੀਹ ਹਜ਼ਾਰ ਮੋਟਰ ਤੇ ਲਾ ਜਾਣਾ, ਦੋ ਦੀ ਮੋਟਰ ਲਿਆਉਣੀ, ਤਾਰ, ਪੈਪ, ਸਟਾਰਟਰ ਸਾਰਾ ਹੀ।
ਨਵੀਂ। ਹਾਂ, ਇਹ ਤਾਂ ਬਾਲਾ ਹੀ ਖਾ
ਜਿਹੜਾ ਸਿਸਟਮ ਹੁੰਦਾ ਵੀ ਮਤਲਬ ਲਾ ਲਓ ਵੀ ਜਿੱਥੇ ਜਿਹੜੇ ਲੱਗਣੇ ਉੱਥੇ ਹੀ ਲੱਗਣੇ, ਆਪਾਂ ਸੋਚ ਨਹੀਂ ਸਕਦੇ। ਹੁਣ ਸੋਚਿਆ ਹੋਰ ਪਾਸੇ ਸੀ, ਲੱਗ ਹੋਰ ਪਾਸੇ ਗਏ।
ਸਹੀ ਗੱਲ।
ਚੱਲ ਟਾਈਮ ਸਾ।
ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ।
ਹਾਂ, ਕਿਆ ਬਾਤ, ਕਿਆ ਬਾਤ।
ਹੂੰ, ਸਹੀ ਗੱਲ ਆ, ਇਹ ਬਾਣੀ ਦੇ।
ਫਿਕਰ ਨਹੀਂ ਕਰੀਦਾ, ਉਹ ਫਿਕਰ ਨਹੀਂ ਮਤਲਬ ਉੱਦਾਂ ਕਰੀ ਦੀ ਹੁੰਦੀ ਜਿੱਧਰ ਲੱਗਣੇ। ਚੱਲ ਜੇ ਨਾ ਆਉਂਦੇ ਤੇ ਫੇਰ ਔਖਾ ਹੋ ਜਾਣਾ ਸਿਸਟਮ ਹੈ ਨਾ। ਇਸ ਲਈ ਕਿਉਂਕਿ ਹੁਣ ਨਵਾਂ ਨਵਾਂ ਕੰਮ ਸ਼ੁਰੂ ਕਰਦਾ, ਕਈਆਂ ਨੂੰ ਇਦਾਂ ਲੱਗ ਹਾਂ, ਕਈਆਂ ਨੂੰ ਇਹ ਲੱਗਦਾ ਪਤਾ ਨਹੀਂ ਕਿੱਡੀ ਜਾਇਸ਼ ਦੀ ਜ਼ਿੰਦਗੀ ਜੀਣ ਡਏ ਆ ਉਹ।
ਹੂੰ, ਚਲੋ ਮੈਂ ਤੇ ਇਹ ਕਹਿੰਦੀ ਹੁੰਦੀ ਵੀ ਚੱਲ ਬਾਬਾ ਹਨਾ ਨਾਲੋਂ ਨਾਲ ਹੀ ਤੋਰਾ ਤੋਰੀ ਰੱਖੇ।
ਪਰ ਮੈਂ ਇੱਕ ਗੱਲ ਕਹਿੰਦਾ ਨਾ, ਮੁੱਠੀ ਬੰਦ ਹੀ ਰੱਖੇ ਬੰਦਾ ਵੀ, ਮਤਲਬ ਹੋਰ ਨਹੀਂ ਭਾਵੇਂ ਭੁੱਖੇ ਭੁੱਖਾ ਢਿੱਡ ਹੀ ਸੌਂ ਜਾਵੇ, ਜਿਹੜਾ ਬਾਹਰ ਜਾ ਕੇ ਐਂ ਦੰਦਾਂ 'ਚ ਡੱਖੇ ਮਾਰੇ ਵੀ ਕੋਈ ਖਾ ਕੇ ਆਏ ਅੰਦਰੋਂ, ਹਨਾ ਹਨਾ।
ਚਲੋ ਸਹੀ ਗੱਲ ਆ। ਕਈ ਏਦਾਂ ਕਰ ਦਿੰਦੇ ਨਾ।
ਤੇ ਚਲ ਹੁਣ ਸਵੇਰ ਨੂੰ
ਪਰ ਅੱਜ ਦਾ ਦਿਨ ਸਾਰਾ ਦਿਨ ਹੀ ਬਸ ਕਦੀ ਕੋਈ ਮੋਟਰ ਵਾਲੇ ਨੂੰ ਸੱਦ ਕੇ, ਕਦੀ ਕਿਸੇ ਮੋਟਰ ਵਾਲੇ ਨੂੰ ਸੱਦ ਕੇ ਬਹੁਤ।
ਦੋ ਤਿੰਨ ਵਾਰੀ ਤੇ ਸਟਾਰਟਰ ਵਾਲੇ ਨੂੰ ਸੱਦਿਆ, ਉਹ ਬੰਨਿਆ ਨਵਾਂ, ਉਹ ਕਹੀ ਜਾਣ ਆਹ ਤਾਂ ਆਪਾਂ ਲੋਡ ਪਤਾ ਤਾਂ ਬਾਅਦ ਚ ਲੱਗਾ ਮੋਟਰ ਸੜੀ ਹੈ।
ਹਾਂ।
ਹੁਣ ਮੋਟਰ ਪਹਿਲਾਂ ਸਾਰੀ ਡਿਲੀਵਰੀ ਕੱਢੀ, ਹੁਣ ਗਏ ਉਹ।
ਹੂੰ,
ਤੇ ਚੱਲ ਉਹ ਵੀ ਸਾਡੇ ਮੁੰਡੇ ਸੀਗੇ ਘਰ ਦੇ ਤਾਂ, ਨਹੀਂ ਤੇ ਰਾਤ ਨੂੰ ਤਾਂ ਕੋਈ ਆਉਂਦਾ ਹੀ ਨਹੀਂ।
ਛੇਤੀ ਸਹੀ ਗੱਲ ਆ।
ਤੇ ਚਲੋ ਠੀਕ ਆ, ਅਗਲਾ ਬਲੌਗ ਤੁਹਾਨੂੰ ਪਿਆ ਵੀਹ ਹਜ਼ਾਰ ਚ ਤੇ।
ਤੇ ਗਾਂਹ ਵਾਲੇ ਬਲੌਗ 'ਚ ਮਿਲਦੇ ਆ। ਹੁਣ ਕਿੱਦਾਂ ਹੁੰਦੀ, ਡੇਲੀ ਬਲੌਗ ਬਣਾਇਆ ਕਰੋ, ਇੰਨੀ ਕੁ ਮੱਤ ਕਰ ਲਿਆ ਕਰੋ। ਉਦਾਂ ਤਾਂ ਪੈਸਾ ਧੇਲਾ ਆਪਾਂ ਕਿਸੇ ਤੋਂ ਨਹੀਂ ਮੰਗਣਾ। ਬਹੁਤ ਵੀਰਾਂ ਨੇ ਕਿਹਾ ਬਲੌਗ ਹੀ ਦੇਖੀ ਜਾਇਆ ਕਰੋ, ਗਾਂਹ ਸ਼ੇਅਰ ਕਰੀ ਜਾਇਆ ਕਰੋ, ਵੀ ਇੰਨਾ ਹੀ ਖਰਚਾ ਪਾਣੀ ਆਪਣਾ ਚੱਲੀ ਜਾਵੇ। ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ, ਪੈਸੇ ਧੇਲੇ ਦੀ ਟੈਨਸ਼ਨ ਨਾ ਲਓ, ਜਿੰਨਾ ਹੈਗਾ ਮੈਨੂੰ ਫੜਾਓ, ਬਾਅਦ ਚ ਮੇਰੇ ਤੋਂ ਹਿਸਾਬ ਲਓ। Okay bye.
ਠੀਕ ਹੈ।